ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਨਾਭਾ ਰੋਡ ਮਲੇਰਕੋਟਲਾ ਤੇ ਲੈ ਕੇ ਚੱਲੇ ਹਾਂ ਤੇ ਅਜਿਹੇ ਭਰਾਵਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕੀਤਾ। ਕੰਮ ਕੀ ਸ਼ੁਰੂ ਕੀਤਾ ਉਹ ਵੀ ਦੱਸਾਂਗੇ। ਪਹਿਲਾਂ ਦੱਸ ਦਈਏ ਵੀ ਪਹੁੰਚਣਾ ਕਿੱਥੇ ਆ। ਨਾਭਾ ਰੋਡ ਦੇ ਉੱਪਰ ਜੀ ਨਿਊ ਹਾਲੈਂਡ ਟਰੈਕਟਰ ਦੀ ਏਜੰਸੀ, ਉਹਦੇ ਬਿਲਕੁਲ ਸਾਹਮਣੇ।
J K car washing and car bazar ਵਾਲਿਆਂ ਦੇ। ਕਹਿੰਦੇ ਜੇਕਰ ਤੁਹਾਡੀਆਂ ਗੱਡੀਆਂ ਪੁਰਾਣੀਆਂ ਜਿਹੀਆਂ ਲੱਗਦੀਆਂ ਨੇ ਤੇ ਤੁਸੀਂ ਚਾਹੁੰਦੇ ਹੋ ਵੀ ਐਨ ਚਮਕ ਜਾਣ, ਸੋਹਣੀਆਂ ਬਣ ਜਾਣ, ਤਾਂ ਤੁਸੀਂ ਆ ਸਕਦੇ ਹੋ ਇਹਨਾਂ ਕੋਲੇ। ਇਹਨਾਂ ਕੋਲੇ ਜਿਹੜੀ ਮਸ਼ੀਨਾਂ ਲਾਈਆਂ ਨੇ ਕਾਰ ਵਾਸ਼ਿੰਗ ਦੀਆਂ, ਮਤਲਬ ਇਟਾਲੀਅਨ ਮਸ਼ੀਨਾਂ ਨੇ, ਹੋਰ ਬਹੁਤ ਫੈਸਿਲਿਟੀਆਂ ਤੇ ਦਿੰਦੇ ਨੇ। ਤੇ ਵੱਡੀ ਗੱਲ ਕੀ ਆ ਕਿ ਫੋਮ ਵਾਸ਼ ਕਰਦੇ ਨੇ ਵੀਰੇ ਹੋਣੀ। ਤੇ ਬਾਕੀ ਜਾਣਕਾਰੀ ਵੀਰੇ ਉਹਨਾਂ ਤੋਂ ਲੈਣੇ ਆ। ਤੇ ਨਵਾਂ ਹੀ ਕੰਮ ਖੋਲਿਆ ਇਹਨਾਂ ਨੇ, ਦੇਖ ਲਓ ਜੀ। ਹੋਰ ਬਹੁਤ ਜਿਹੜੀ ਹੈਗੀ ਆ ਗੱਡੀ, ਕਹਿੰਦੇ ਜਦੋਂ ਨਾ ਲੋਕ ਉਰੇ ਗੱਡੀ ਲੈ ਕੇ ਆਉਂਦੇ ਨੇ ਤੇ ਜਦੋਂ ਲੈਣ ਆਉਂਦੇ ਨੇ, ਪਛਾਣ 'ਚ ਨਹੀਂ ਆਉਂਦੀ ਵੀ ਸਾਡੀ ਉਹ ਗੱਡੀ ਆ। ਤੇ ਆਹ ਨਵੀਆਂ ਨਵੀਆਂ ਤਕਨੀਕਾਂ ਪਤਾ ਨਹੀਂ ਕਿਹੜੀਆਂ ਲਾਉਂਦੇ ਨੇ ਜਿਹਨਾਂ ਗੱਡੀਆਂ ਧੋਂਦੇ ਨੇ, ਬਾਈ ਤੋਂ ਜਾਣਦੇ ਆ। ਹਾਂਜੀ ਵੀਰੇ, ਕੀ ਹਾਲ ਨੇ?
ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਉਰੇ ਆਏ, welcome.
Thank you ਵੀਰੇ, thank you.
ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ।
ਤੇ ਵੀਰੇ ਪਹਿਲਾਂ ਤਾਂ ਮੁਬਾਰਕਾਂ ਤੁਹਾਡੇ ਨਵੇਂ ਕੰਮ ਦੀਆਂ। ਵੀਰੇ ਉਹਨਾਂ ਨੇ ਕੰਮ ਅੱਜ ਹੀ ਸ਼ੁਰੂ ਕੀਤਾ।
ਹਾਂਜੀ ਸਰ।
ਤੇ ਆਪਾਂ ਜਿਵੇਂ ਦੇਖਦੇ ਆ ਵੀ ਕਾਰ ਵਾਸ਼ ਦਾ ਕੰਮ ਦਾ ਬਹੁਤ ਜਗ੍ਹਾ ਖੁੱਲਿਆ ਹੋਇਆ, ਤੁਸੀਂ ਮਤਲਬ ਕੀ ਸੋਚ ਕੇ ਤੇ ਕੀ ਖਾਸ ਫੈਸਿਲਿਟੀ ਜਿਹੜੀ ਦਿੰਦੇ ਹੋ?
ਹਾਂਜੀ ਸਰ। ਹਾਂਜੀ ਹਾਂਜੀ ਪਹਿਲੀ ਤੇ ਇਹ ਆਈ ਕਾਰ ਵਾਸ਼ਿੰਗ, ਜੋ ਗ੍ਰਾਹਕ ਆਪਣੇ ਕੋਲੇ ਆਉਂਦਾ ਆਪਾਂ ਪੂਰੀ ਤਸੱਲੀ ਕਰਕੇ ਦਿੰਦੇ ਆ।
ਅੱਛਾ ਜੀ,
ਹਾਂਜੀ, ਜੋ ਆਏਗਾ ਤੇ ਉਹ ਪੂਰਾ ਖੁਸ਼ ਹੋ ਕੇ ਜਾਏਗਾ ਆਪਣੇ ਕੋਲੋਂ।
ਖੁਸ਼ ਹੋ ਕੇ ਜਾਊਗਾ।
ਹਾਂਜੀ, ਤੇ ਖਾਸੀਅਤ ਵੀਰ ਜੀ ਇਹ ਹੈਗੀ ਆਪਾਂ ਜੋ ਇਹ ਜੈਕ ਹੈਗਾ ਇਹ।
ਅੱਛਾ, ਪਹਿਲਾਂ ਤਾਂ ਅੱਛਾ ਜੈਕ ਮੈਂ ਤਾਂ ਐਂ ਦੇਖਦਾ ਸੀ ਵੀ ਅਸੀਂ ਜਿਵੇਂ ਏਜੰਸੀ 'ਚ ਲੈ ਕੇ ਜਾਂਦੇ ਆ ਤਾਂ ਏਜੰਸੀ ਵਾਲਿਆਂ ਕੋਲ ਹੀ ਹੁੰਦੇ ਨੇ ਜੈਕ ਜੁੱਕ ਜੇ, ਇਹ ਤੁਸੀਂ ਉਰੇ ਲਾਈ ਫਿਰਦੇ ਹੋ।
ਹਾਂਜੀ ਹਾਂਜੀ ਸਰ। ਹਾਂਜੀ ਸਰ। ਹਾਂਜੀ, ਇਹ ਸਰ ਆਇਆ ਸੀ ਏਜੰਸੀ ਵਾਲੇ ਨੂੰ ਦੇਖ ਕੇ ਹੀ ਪ੍ਰੋਪਰ ਤਰੀਕੇ ਨਾਲ ਇਹ ਆਪਾਂ ਦਿੱਲੀੋਂ ਆਰਡਰ ਕਰਕੇ ਮੰਗਵਾਇਆ ਹੈਗਾ।
ਅੱਛਾ,
ਇਹ ਆਪਣੇ ਮਲੇਰਕੋਟਲੇ ਏਰੀਏ ਦੇ ਵਿੱਚ ਕਿਤੇ ਵੀ, ਹਾਂ, ਕਿਤੇ ਨਹੀਂ ਹੈਗਾ ਵੀਰ ਜੀ ਇਹ।
ਕਿਤੇ ਨਹੀਂ ਹੈਗਾ। ਮਤਲਬ ਇਹਦੇ ਨਾਲ ਇੱਕ ਤਾਂ ਐਂ ਆ ਵੀ ਥੱਲਿਓਂ ਦਿਖ ਜਾਂਦੀ ਆ ਬਾਈ, ਦਿਖਾ ਦੀ ਮਾੜਾ ਜਿਹਾ, ਥੱਲਿਓਂ ਪਤਾ ਲੱਗ ਜਾਂਦਾ ਗੱਡੀ ਦਾ ਹਨਾ, ਜਿਹੜੀ ਮਿੱਟੀ ਮੁੱਟੀ ਹੁੰਦੀ ਆ ਥੱਲਿਓਂ ਲੈ ਜਾਂਦੀ ਆ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਵੀਰ ਜੀ, ਜਿਵੇਂ ਗੱਡੀ ਉੱਪਰੋਂ ਵਾਸ਼ ਕਰਦੇ ਆ ਆਪਾਂ ਉਸੇ ਤਰ੍ਹਾਂ ਹੀ ਨੀਚੇ ਤੋਂ ਸਾਫ਼ ਕਰਦੇ ਆ।
ਲੈ ਵੀਰੇ ਬੈਠ ਕੇ ਦਿਖਾ ਦੇ।
ਕਿਉਂ ਅਗਰ ਕੋਈ ਵੀ ਪ੍ਰੋਬਲਮ ਆਪਾਂ ਨੂੰ ਦਿਸ ਰਹੀ ਆ ਵਾਇਰ ਦੀ ਜਾਂ ਕੋਈ ਹੋਰ ਟਾਇਰ ਦੀ ਜਾਂ ਅੰਦਰੋਂ ਹਿੱਸੇ ਦੀ ਕੋਈ ਪ੍ਰੋਬਲਮ, ਆਪਾਂ ਪਹਿਲਾਂ ਹੀ ਗ੍ਰਾਹਕ ਨੂੰ ਦੱਸ ਦਈਦੀ ਆ। ਉਹਦੇ ਨਾਲ ਗ੍ਰਾਹਕ ਇੰਨਾ ਖੁਸ਼ ਹੁੰਦਾਗਾ। ਇਹ ਜਾਣੀ ਦੀ ਫੈਸਿਲਿਟੀ ਆਪਾਂ ਨੇ।
ਇਹ ਮਤਲਬ ਇਹਦਾ ਇੱਕ ਇਹ ਵੀ ਫਾਇਦਾ ਵੀ ਜਿਹੜੀ ਮਿੱਟੀ ਮੁੱਟੀ ਥੱਲੇ ਲੱਗਦੀ ਆ, ਕਿਉਂਕਿ ਜ਼ਿਆਦਾਤਰ ਜਿਹੜੀ ਮਿੱਟੀ ਆ ਉਹ ਥੱਲੇ ਲੱਗਣੀ ਆ, ਉਹਦੇ ਨਾਲ ਕੀ ਆ ਕਿ ਜਦੋਂ ਆਪਾਂ ਧੋਤੀ ਜਾਂਦੀ ਆ ਤਾਂ ਚਾਸੀ ਦੀ ਸੇਫਟੀ ਰਹਿੰਦੀ ਆ ਹਨਾ, ਨਹੀਂ ਚਾਸੀ ਗਲ ਮੇਨਲੀ ਗੱਡੀ ਦੇ ਚਾਸੀ ਉਹ ਗਲਦੀ ਹੁੰਦੀ ਆ।
ਹਾਂਜੀ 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 ਸਰ। ਹਾਂਜੀ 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 ਮੇਨ ਤਾਂ ਚਾਸੀ ਹੈ ਬਿਲਕੁਲ ਪਾਣੀ ਲੱਗਣ ਕਰਕੇ ਖਰਾਬ ਹੋ ਜਾਂਦੀ ਆ। ਇਹਨੂੰ ਜਦੋਂ ਆਪਾਂ ਉਚਾਈ ਤੇ ਚੱਕ ਕੇ ਚੰਗੀ ਤਰ੍ਹਾਂ ਬੈਠ ਕੇ ਵੀ ਅੰਦਰ ਖੜ ਕੇ ਵੀ ਇਸ ਤਰ੍ਹਾਂ ਵਿੱਚ ਬਿਲਕੁਲ ਐ ਕੱਲਾ ਕੱਲਾ ਹਿੱਸਾ ਆਪਾਂ ਚਮਕਾ ਦਿੰਦੇ ਆ ਉੱਪਰ ਦੀ ਤਰ੍ਹਾਂ।
ਅੱਛਾ ਓਕੇ, ਸਾਰਾ ਜਿਹੜਾ ਪ੍ਰੈਸ਼ਰ ਮਾਰ ਕੇ ਹਨਾ,
ਹਾਂਜੀ ਹਾਂਜੀ, ਇਹ ਬਿਨਾਂ ਬਿਨਾਂ ਗ੍ਰਾਹਕ ਦੇ ਕਹੇ ਤੋਂ, ਬਿਨਾਂ ਕਸਟਮਰ ਦੇ ਕਹੇ ਤੋਂ।
ਮਤਲਬ ਗੱਡੀ ਆਪਦੀ ਸਮਝ ਕੇ ਵਾਸ਼ ਕਰਦੇ ਹੋ ਫਿਰ।
ਹਾਂਜੀ ਹਾਂਜੀ ਹਾਂਜੀ, ਅਸੀਂ ਤਿੰਨ ਬਰਾਦਰਾਂ ਜੀ, ਅਸੀਂ ਆਪ ਹੀ ਆਪਣਾ ਵੀਹ ਸਾਲ ਦਾ ਤਜਰਬਾ ਹੈਗਾ, ਅਸੀਂ ਤਿੰਨ ਬਰਾਦਰ ਖੁਦ ਹੀ ਗੱਡੀ ਨੂੰ ਵਾਸ਼ ਕਰਦੇ ਹਾਂ ਤੇ ਇੱਕ ਹਾਂਜੀ ਪੂਰੀ ਤਸੱਲੀ ਕਰਦੇ ਆ ਵੀ ਆਪਣਾ ਮੁੰਡਾ ਬਰਾਦਰ ਹੀ ਹੈਗਾ।
ਅੱਛਾ, ਮਤਲਬ ਤਸੱਲੀ ਤਸੱਲੀਆਂ ਕਰਾ ਦਿੰਦੇ ਹੋ ਗੱਡੀ ਦੀਆਂ ਤਾਂ। ਠੀਕ ਹੈ, ਇਹ ਫਿਰ ਜਿਹੜਾ ਕਰਦੇ ਹੋ ਆਹ ਕੀ ਕਰ ਰਹੇ ਹੋ ਜਿਹੜਾ ਆਹ ਮਾਰਿਆ ਹੋਇਆ ਸਰਫ ਇਹ ਕੀ?
ਇਹ ਸਰ ਆਪਾਂ ਫੋਮ ਵਾਸ਼ ਕਰ ਦਿਆਂਗੇ, ਗੱਡੀ ਪਾਣੀ ਮਾਰ ਕੇ ਉੱਪਰ, ਬਾਅਦ ਚ ਫੋਮ ਵਾਸ਼ ਕਰੀਦੀ ਆ ਸਾਰੀ, ਨੀਚੋਂ ਵੀ ਉੱਪਰੋਂ ਵੀ।
ਅੱਛਾ, ਇਹਦਾ ਫਾਇਦਾ?
ਆ ਇਹਦਾ ਇਹਦਾ ਫਾਇਦਾ ਸਰ ਆਇਆ ਵੀ ਗੱਡੀ ਸ਼ਾਈਨਿੰਗ ਬਹੁਤ ਆਉਂਦੀ ਹੈ ਜੀ, ਇਹਦਾ ਪੇਂਟ ਪੇਂਟ ਨਹੀਂ ਖਰਾਬ ਹੁੰਦਾ ਗੱਡੀ।
ਅੱਛਾ, ਤੇ ਇੱਕ ਵੀਰੇ ਜਿਵੇਂ ਆਪਾਂ ਦੇਖਦੇ ਹੁੰਦੇ ਆ ਵੀ ਗੱਡੀ ਨਾ ਅੰਦਰੋਂ ਖੋਲ ਕੇ ਸਾਰਾ ਟਾਕਿਆ ਟਾਕੀਆਂ ਟੁਕੀਆਂ ਲਾ ਕੇ, ਆਹ ਸੀਟਾਂ ਲਾ ਕੇ ਬੰਦਾ ਸਾਫ਼ ਕਰਦੇ ਨੇ, ਉਹ ਫੈਸਿਲਿਟੀ ਵੀ ਹੈਗੀ ਆਪਣੇ ਕੋਲ?
ਹਾਂਜੀ ਵੀਰ ਜੀ। ਹਾਂਜੀ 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 ਹਾਂਜੀ, ਸਾਰੀ ਫੈਸਿਲਿਟੀ ਆ ਆਪਣੇ ਕੋਲ। ਆਪਾਂ ਸੀਟਾਂ ਪੱਟ ਕੇ ਅੰਦਰੋਂ ਸਾਰੀ ਡਰਾਈ ਕਲੀਨ ਕਰਕੇ, ਅੰਦਰੋਂ ਵਾਸ਼ ਕਰਕੇ ਸਾਰੀ ਬੋਨਟ ਤੋਂ ਲੈ ਕੇ ਕੰਪਾਊਂਡ ਰਬਿੰਗ ਕਰਕੇ ਟਾਇਰਾਂ ਦੀ ਪਾਲਿਸ਼ ਆਪਾਂ ਅਲੱਗਾ ਮਾਰਦੇ ਆ, ਉਹਦੇ ਵਾਸਤੇ ਆਪਾਂ ਇੰਪੋਰਟਡ ਪਾਲਿਸ਼ ਮੰਗਵਾਈ ਹੋਈ ਆ।
ਓਕੇ, ਇੱਕ ਅੰਦਰ ਵੈਕਿਊਮ ਵੈਕਿਊਮ ਜਿਵੇਂ ਮੰਨਦੇ ਹੋ ਉਹ ਵੀ?
ਹਾਂਜੀ ਸਰ। ਹਾਂਜੀ ਸਰ, ਇਹ ਇਟਾਲੀਅਨ ਮਸ਼ੀਨਾਂ ਨੇ ਜੀ ਆਪਣੇ ਕੋਲੇ। ਇਹ ਵੈਕਿਊਮ ਡਬਲ ਮੋਟਰ ਵਾਲਾ ਜੀ ਸਰ।
ਅੱਛਾ, ਇੱਧਰ ਆ ਜੀ। ਅੱਛਾ,
ਜੋ ਇਹ ਡਬਲ ਮੋਟਰ, ਇੱਕ ਸਿੰਗਲ ਮੋਟਰ ਹੁੰਦੀ ਆ, ਇਹ ਡਬਲ ਮੋਟਰ ਕਰਕੇ ਅੰਦਰੋਂ
ਇਹਦਾ ਮਤਲਬ ਆਏ ਅੰਦਰ ਜਮਾ ਐਨ ਸਾਰੀਆਂ ਚੀਜ਼ਾਂ ਖਿੱਚਣ ਦਿੰਦਾ।
ਮਹਾ ਜੀ ਨਿੱਕੀ ਥੋੜਾ ਜਿਹੀ ਮਿੱਟੀ ਵੀ ਇਹਦਾ ਬਿਲਕੁਲ ਅੱਸੀ ਤਰ੍ਹਾਂ ਇਟਾਲੀਅਨ ਮਸ਼ੀਨਾਂ ਰਾਹੀਂ ਖਿੱਚੀ ਜਾਂਦੀ ਹੈ ਇਹ।
ਠੀਕ ਹੈ। ਤੇ ਬਾਈ ਹੁਣ ਆਹ ਇਟਾਲੀਅਨ ਮਸ਼ੀਨ ਦਾ ਫਾਇਦਾ ਇਹ ਆ, ਪ੍ਰੈਸ਼ਰ ਦੇਖ ਲਓ ਤੁਸੀਂ, ਮੈਂ ਕਹਿੰਦਾ ਦਸ ਬਾਰਾਂ ਫੁੱਟ ਤੱਕ ਪ੍ਰੈਸ਼ਰ ਐਨ ਜਾਂਦਾ ਇਹਦਾ, ਉਹ ਚੈੱਕ ਕਰੋ ਪ੍ਰੈਸ਼ਰ। ਇਹ ਫਾਇਦਾ ਮਤਲਬ ਇਹ ਮਸ਼ੀਨਾਂ ਨੇ ਜਿਹੜੀਆਂ ਆਪਣੇ ਬਾਈ ਉਹਨੀ ਖਾਸ ਲੈ ਕੇ ਆਏ ਨੇ ਵੀ ਕਹਿੰਦੇ ਗੱਡੀਆਂ ਐਨ ਪੂਰੀਆਂ ਚਮਕਾਉਣੀਆਂ ਨੇ, ਕਿਉਂਕਿ ਬਾਈ ਉਹਨਾਂ ਨੂੰ ਵੀਹ ਬਾਈ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ।
ਹਾਂਜੀ ਸਰ, ਹਾਂਜੀ। ਹਾਂਜੀ ਸਰ।
ਅੱਛਾ, ਵੈਕਿਊਮ ਫਿਰ ਇਹਦਾ ਵੀ ਅ, ਅਲੱਗ ਤੋਂ ਖਰਚਾ ਲੈਂਦੇ ਹੋਵੋਗੇ, ਪੈਸੇ ਲੈਂਦੇ ਹੋ?
ਨਹੀਂ ਸਰ, ਆਪਾਂ ਆਪਣੀ ਵੈਕਮ ਦੀ ਫ੍ਰੀ ਸਕੀਮ ਆ ਜੀ। ਇਹ ਆਪਣੀਆਂ ਛੋਟੀਆਂ ਗੱਡੀਆਂ ਨੇ, ਜਿਵੇਂ Swift, Swift Dzire, Ritz, Lancer, Skoda, Alto, Verna, Honda City, Brezza. ਬਾਕੀ ਤੁਹਾਨੂੰ ਬੋਰਡ ਦੇ ਉੱਪਰ ਸਾਰੀ ਨਜ਼ਰ ਆ ਰਿਹਾਗਾ ਤੇ ਆਪਾਂ ਥੱਲੇ ਹਰ ਗੱਡੀ ਦਾ ਵੈਕੂਮ।
ਸਾਰੀਆਂ ਦਿਖਦੀਆਂ ਨੇ। ਵੈਕਿਊਮ ਫ੍ਰੀ ਕੀਤਾ ਜਾਂਦਾ। ਉਦੋਂ ਬਾਅਦ ਬਾਈ ਉਹਨਾਂ ਨੇ ਉਹ ਦੇਖ ਲਓ ਜੀ, ਹਵਾ ਵਾਲਾ ਪੰਪ ਵੀ ਲਿਆਂਦਾ ਹੋਇਆ। ਕਹਿੰਦੇ ਗੱਡੀ ਦੇ ਵਿੱਚ ਇੱਕ ਤਣਕਾ ਬਾਅਦ ਚੋਂ ਪਾਣੀ ਨਹੀਂ ਰਹਿਣ ਦਿੰਦੇ। ਉਹਦੇ ਨਾਲ ਕੀ ਆ, ਇੱਕ ਤਾਂ ਗੱਡੀ ਤੇ ਜਿਹੜੀ ਹੈਗੀ ਆ ਜੰਗਾਲ ਵਗੈਰਾ ਨਹੀਂ ਲੱਗਦੀ ਤੇ ਗੱਡੀ ਸੇਫ ਬਣੀ ਰਹਿੰਦੀ ਆ।
ਕਾਰ ਵਾਸ਼ਿੰਗ ਦੇ ਨਾਲ ਨਾਲ ਆਪਣੇ ਕੋਲ ਕਾਰ ਅਸੈਸਰੀ ਦਾ ਸਮਾਨ ਸਾਰਾ ਅਵੇਲੇਬਲ ਆ। ਆਓ ਤੁਹਾਨੂੰ ਇਹ ਵੀ ਦਿਖਾ।
ਅੱਛਾ, ਉਹ ਵੀ ਰੱਖਿਆ ਹੋਇਆ, ਠੀਕ ਹੈ।
ਹਾਂਜੀ ਸਰ, ਹਾਂਜੀ ਸਰ।
ਕਾਰ ਅਸੈਸਰੀ ਦਾ ਸਮਾਨ ਵੀ ਬਾਈ ਉਹਨਾਂ ਕੋਲ ਮਿਲਦਾ।
ਹਾਂਜੀ ਸਰ, ਇਹ ਸਾਰਾ ਸਮਾਨ ਆ ਜੀ ਸਾਰਾ ਆਪਣੇ ਕੋਲ ਕਾਰਾਂ ਦਾ, ਕਾਰ ਵਾਸ਼ਿੰਗ ਦਾ, ਪਾਲਿਸ਼ਿੰਗ ਦਾ ਤੇ ਸਾਰੀਆਂ ਇੰਪੋਰਟਡ ਤੋਂ ਲੈ ਕੇ ਆਪਣੇ ਕੋਲੇ ਪ੍ਰੋਟੈਕਟਡ।
ਕੀ ਕੀ ਮਿਲਦਾ ਬਾਈ ਇਹ ਵੀ?
ਇਹ ਟਾਇਰਾਂ ਦੀ ਵਾਸ਼ਿੰਗ ਕਰੀਦੀ ਹੈ, ਸਾਈਨਿੰਗ ਬਹੁਤ ਹੁੰਦੀ ਹੈ ਟਾਇਰਾਂ ਦੀ ਇਹਨਾਂ ਨਾਲ।
ਅੱਛਾ, ਜਿਹਨੇ ਸ਼ਾਈ ਮਾਰਨੀ ਆ, ਸ਼ਾਈਨਿੰਗ ਮਾਰਦੇ, ਮਤਲਬ ਟਾਇਰ ਸੋਹਣੇ ਵੀ ਬਣੇ ਰਹਿੰਦੇ ਨੇ, ਸੇਫ ਵੀ ਬਣੇ ਰਹਿੰਦੇ ਨੇ।
ਹਾਂਜੀ ਹਾਂਜੀ, ਟਾਇਰਾਂ ਦੀ। ਹਾਂਜੀ ਹਾਂਜੀ ਸਰ, ਇਹ ਥ੍ਰੀ ਐਮ ਡੈਸ਼ਬੋਰਡ ਡਰੈਸਰ ਜਿਵੇਂ ਪੂਰੀ, ਹਾਂਜੀ, ਪੂਰੀ ਸਾਈਨਿੰਗ, ਹਾਂਜੀ, ਪੂਰੀ ਸਾਈਨਿੰਗ।
ਡੈਸ਼ਬੋਰਡ ਤੇ ਮਾਰਨਾ ਨਾ, ਇਹ ਸ਼ਾਈਨਿੰਗ ਆ ਜਾਂਦੀ ਹੈ ਇਹਦੇ ਨਾਲ, ਠੀਕ ਹੈ।
ਹਾਂਜੀ ਹਾਂਜੀ। ਇਹ ਸੀਟਾਂ ਦੀ ਕਲੀਨਿੰਗ ਵਾਸਤੇ, ਅੱਜ ਕੱਲ੍ਹ ਬੱਚੇ ਜੋ ਚਿੰਗਮ ਵਗੈਰਾ ਸਾਰਾ ਕੁਝ ਬੱਚੇ ਸ਼ਰਾਰਤ ਕਰਦੇ ਨੇ, ਹਾਂਜੀ, ਗੰਦੀਆਂ ਸੀਟਾਂ ਹੋ ਜਾਂਦੀਆਂ, ਇਹਨਾਂ ਸੀਟਾਂ ਪੂਰੀਆਂ ਸਾਈਨਿੰਗ ਤੇ ਆ ਜਾਂਦੀਆਂ ਨੇ।
ਕੁਝ ਵੀ ਗੰਦੀਆਂ ਹੋ ਜਾਂਦੀਆਂ ਨੇ, ਉਹ ਇਹਦੇ ਨਾਲ ਸਾਫ਼ ਹੋ ਜਾਂਦੀ ਆ, ਸ਼ਾਈਨਿੰਗ ਆ ਜਾਂਦੀਆਂ ਨੇ, ਠੀਕ ਹੈ।
ਹਾਂਜੀ, ਇਹ ਥ੍ਰੀ ਐਮ ਪਾਲਿਸ਼ ਆ ਜੀ, ਪੇਸਟ ਮੈਰੀਨ, ਇਹ ਬਾਡੀ ਦੀ ਐਨ ਉਦੋਂ ਬਾਅਦ ਪੂਰੀ ਸਾਈਨਿੰਗ ਕਰ ਦਿੰਦੀ ਹੈ।
ਮਤਲਬ ਇਹ ਉਹ ਚੀਜ਼ਾਂ ਨੇ ਜਿਹਦੇ ਨਾਲ ਪੇਂਟ ਦੀ ਲੁੱਕ ਆ ਜਿਹੜੀ ਨਵੇਂ ਵਰਗੀ ਆ ਜਾਂਦੀ ਆ, ਹਨਾ?
ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ
ਠੀਕ ਹੈ। ਇੱਕ ਆ ਜਿਵੇਂ ਸੈਂਟ ਸੁੰਟ ਹੁੰਦੇ ਨੇ ਨਾ, ਇਹ ਉਹ ਚੀਜ਼,
ਹਾਂਜੀ। ਇਹ ਸਰ ਇਹ ਸੈਂਟ ਆ ਜੀ ਆਪਣਾ ਗੱਡੀ ਦੇ ਵਿੱਚ ਰੱਖਣ ਵਾਲਾ, ਯਾਨੀ ਮਾਰਕੀਟ ਨਾਲੋਂ ਆਪਾਂ ਬਿਲਕੁਲ ਸਹੀ ਰੇਟ ਤੇ ਦੇਣਾਗਾ ਮਾਰਕੀਟ ਨਾਲੋਂ।
ਠੀਕ ਹੈ।
ਹਾਂਜੀ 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 ਹਾਂਜੀ
ਮਤਲਬ ਮਾਰਕੀਟ ਨਾਲੋਂ ਜਿਹੜਾ ਹੈਗਾ ਰੇਟ ਆ ਇਹਨਾਂ ਦਾ ਲਗਭਗ ਪੰਜਾਹ ਸੌ ਦਾ ਫਰਕ ਹੈ। ਇੱਕ ਆਹ ਚੀਜ਼ ਆ, ਆਹ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਚੀਜ਼ ਆ, ਚਾਹੇ ਤੁਹਾਡੇ ਕੋਲ ਮੋਟਰਸਾਈਕਲ ਆ, ਗੱਡੀ ਆ, ਸਕੂਟਰੀ ਆ, ਕੋਈ ਵੀ ਚੀਜ਼ ਆ, ਇਹ ਮਤਲਬ ਪ੍ਰੋਟੈਕਟਰ ਹੈ ਇੱਕ ਤਰ੍ਹਾਂ ਦਾ।
ਹਾਂਜੀ
ਜਿਵੇਂ ਆਪਣੀਆਂ ਗੱਡੀਆਂ ਤੇ ਗਰਦ ਰਹਿੰਦੀ ਆ, ਉਹਦੇ ਨਾਲ ਪੇਂਟ ਆ ਖਰਾਬ ਹੋ ਜਾਂਦਾ, ਇਹ ਮਾਰ ਦਿਓ ਤੁਸੀਂ ਜਿਵੇਂ ਧੋ ਕੇ, ਜਾਂ ਤੁਸੀਂ ਵੈਸੇ ਵੀ ਇਹ ਪਾਲਿਸ਼ ਨੂੰ ਮਾਰ ਸਕਦੇ ਹੋ, ਉਹਦੇ ਨਾਲ ਪੇਂਟ ਨਹੀਂ ਖਰਾਬ ਹੁੰਦਾ। ਤੇ ਬਾਈ ਉਹਨਾਂ ਕੋਲੇ ਸਿਰਫ ਔਰ ਸਿਰਫ ਇਹ ਕਿੰਨੇ ਦਾ ਮਿਲਦਾ?
ਹਾਂਜੀ ਸਰ,
ਡੇਢ ਸੌ ਰੁਪਏ ਦਾ ਦਿੰਦੇ ਨੇ। ਮਾਰਕੀਟ 'ਚ ਆਪਾਂ ਲੈਣ ਜਾਂਦੇ ਆ ਢਾਈ ਸੌ ਦੋ ਸੌ ਦਾ ਦਿੰਦੇ ਨੇ, ਪਰ ਇਹਨਾਂ ਕੋਲੇ ਰੇਟ ਸਾਰੀਆਂ ਚੀਜ਼ਾਂ ਦੀ ਘੱਟ ਰੱਖੇ ਹੋਏ ਨੇ।
ਹਾਂਜੀ
ਤੇ ਬਾਕੀ ਵੀਰੇ ਉਹਨਾਂ ਨੇ ਤਾਂ ਸਾਰਾ ਦੱਸਤਾ, ਕਹਿੰਦੇ ਆਪਣੇ ਮੂੰਹੋਂ ਤਾਂ ਤਾਰੀਫਾਂ ਅਗਲਾ ਕਰਦਾ ਹੀ ਹੁੰਦਾ ਨਾ। ਬਾਕੀ ਤੁਸੀਂ ਇੱਕ ਵਾਰੀ ਆ ਕੇ ਦੇਖੋ, ਕਾਰ ਵਾਸ਼ ਕਰਾ ਕੇ ਦੇਖੋ, ਫਿਰ ਤੁਹਾਨੂੰ ਵੀਰੇ ਉਹਨਾਂ ਦੀ ਜਿਹੜੀ ਕੁਆਲਿਟੀ ਆ ਉਹਦਾ ਪਤਾ ਲੱਗੂਗਾ।
ਹਾਂਜੀ ਹਾਂਜੀ ਸਰ, ਹਾਂਜੀ।
ਤੇ ਲਾਸਟ 'ਚ ਵੀਰੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਸਾਡੇ ਕੋਲੇ। ਅਸੀਂ ਦੇਖੋ ਹਰ ਇੱਕ ਬੰਦਾ ਆਪਣੀ ਤਾਰੀਫ ਖੁਦ ਕਰਦਾਗਾ, ਪਰ ਅਸੀਂ ਇੱਕ ਵਾਰੀ ਗ੍ਰਾਹਕ ਦੇ ਮੂੰਹ ਆਪਣੀ ਤਾਰੀਫ ਸੁਣਨਾ ਚਾਹੁੰਦੇ ਹਾਂ। ਤੁਸੀਂ ਸਾਡੇ ਕੋਲੇ ਆਓ, ਤੁਹਾਡੀ ਤਸੱਲੀ ਹੋਊਗੀ, ਤੁਸੀਂ ਤਾਂ ਪੇਮੈਂਟ ਕਰਿਓ, ਨਹੀਂ ਫਿਰ ਆਪਾਂ ਪੇਮੈਂਟ ਨਹੀਂ ਉਹ ਤੋਂ ਕਰਨੀ।
ਹੂੰ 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 ਕੀ ਬਾਤ ਹੈ ਵੀਰੇ, ਉਹਨਾਂ ਨੇ ਕਹਿੰਦੇ ਵੀ ਤਸੱਲੀ
ਹਾਂਜੀ, ਨਾਲ ਹੀ ਆਪਣਾ ਦੇਖੋ ਤੁਹਾਨੂੰ ਹੋਰ ਆਪਾਂ ਖੁਸ਼ਖਬਰੀ ਦਿੰਦੇ ਆ, ਨਾਲ ਆਪਾਂ JK car bazar ਦਾ ਵੀ ਕੰਮ ਸ਼ੁਰੂ ਕੀਤਾ। ਅੱਜ ਦਸ ਬਾਰਾਂ ਗੱਡੀਆਂ ਆਪਾਂ ਸੇਲ ਕਰ ਚੁੱਕੇ ਆ। ਅੱਜ ਤੱਕ ਆਪਾਂ ਨੂੰ ਕੋਈ ਲਾਂਭਾ ਨਹੀਂ। ਆਪਾਂ ਘਰੇ ਖੜੀਆਂ ਗੱਡੀਆਂ ਇੱਕ ਦੂਜੇ ਦੀਆਂ ਕਮਿਸ਼ਨ ਬੇਸਿਕ ਤੇ ਆਪਾਂ ਦਵਾਉਂਦੇ ਆਂਗੇ, ਤਾਂ ਆਪਾਂ ਆਪ ਵੀ ਖਰੀਦ ਕੇ ਗੱਡੀ ਗਾਹਾਂ ਵੇਚਦੇ
ਵੇਚਦੇ ਵੀ ਆ।
ਠੀਕ ਹੈ ਵੀਰੇ, ਅਗਰ ਤੁਸੀਂ ਗੱਡੀ ਲੈਣੀ ਹੈ, ਮਤਲਬ ਜਿੰਨਾ ਕੁ ਵੀ ਤੁਹਾਡਾ ਬਜਟ ਹੈ, ਜਿਸ ਤਰ੍ਹਾਂ ਦੀ ਵੀ ਤੁਹਾਨੂੰ ਗੱਡੀ ਚਾਹੀਦੀ ਹੈ, ਉਹ ਵੀ ਡਿਮਾਂਡ ਇਹਨਾਂ ਨੂੰ ਦੇ ਸਕਦੇ ਹੋ। ਇਹਨਾਂ ਕੋਲੇ ਗੱਡੀਆਂ ਹੈਗੀਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਕਾਰ ਵਾਸ਼ਿੰਗ ਦਾ ਤਾਂ ਜਿਹੜਾ ਹੈਗਾ ਪੂਰਾ ਕੰਮ ਤਸੱਲੀ ਬਖਸ਼ ਕਰਦੀ ਨੇ, ਤੇ ਜ਼ਰੂਰ ਉਰੇ- ਉਰੇ ਆਓ, ਇਹਨਾਂ ਦਾ ਕੰਮ ਦੇਖੋ, ਕੰਮ ਦੇਖ ਕੇ ਆਪੇ ਤੁਸੀਂ ਇਹਨਾਂ ਦੇ ਬਾਈ ਉਹਨਾਂ ਦੇ ਫੈਨ ਹੋ ਜਾਓਗੇ। ਬਾਕੀ ਅੱਗੇ ਨੂੰ ਵੀ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਧੰਨਵਾਦ ਜੀ, ਹੱਸਦੇ ਰਹੋ, ਵਸਦੇ ਰਹੋ।